Daily post Punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਸੁਮਨ ਜੇਟਲੀ ਸਵਾਗਤ ਕਰਦੀ ਹਾਂ। ਸਾਡੇ ਘਰਾਂ ਦੇ ਵਿੱਚ ਸਮਾਜ ਨੇ ਕੰਮ ਵੰਡੇ ਹੋਏ ਨੇ, ਭਾਵ ਕਿ ਜੇਕਰ ਘਰ ਦੇ ਵਿੱਚ ਕੋਈ ਭਾਰਾ ਟੈਚੀ ਚੁੱਕਣਾ ਹੁੰਦਾ ਹੈ ਤਾਂ ਘਰ ਦੇ ਉਡੀਕ ਕਰਦੇ ਨੇ ਕਿ ਮੁੰਡਾ ਕਦੋਂ ਆਏਗਾ, ਭਾਰਾ ਟੈਚੀ ਜਿਹੜਾ ਉਹ ਪੁੱਤਰ ਤੋਂ ਜਾਂ ਮਰਦ ਤੋਂ ਚੁਕਵਾਇਆ ਜਾਣਾ। ਧੀਆਂ ਨੂੰ ਅਜਿਹੇ ਕੰਮ ਨਹੀਂ ਦਿੱਤੇ ਜਾਂਦੇ। ਤਾਂ ਕੁਝ ਕੰਮ ਨੇ ਜਿਹੜੇ ਵੰਡ ਦਿੱਤੇ ਗਏ ਨੇ ਔਰ ਇਹ ਮਿੱਥ ਜਿਹੜੀ ਉਹ ਬਣ ਚੁੱਕੀ ਹੈ ਕਿ ਇਹ ਕੰਮ ਕੁੜੀਆਂ ਨਹੀਂ ਕਰ ਸਕਦੀਆਂ ਜਾਂ ਫਿਰ ਔਰਤਾਂ ਨਹੀਂ ਕਰ ਸਕਦੀਆਂ। ਤਾਂ ਤਮਾਮ ਇਹਨਾਂ ਸਟੀਰੀਓਟਾਈਪਸ ਨੂੰ ਪਿੱਛੇ ਛੱਡ ਕੇ ਮੇਰੇ ਪਿੱਛੇ ਜੋ ਤੁਸੀਂ ਇੱਕ ਤਸਵੀਰ ਦੇਖ ਰਹੇ ਹੋ, ਇਸ ਵੇਲੇ ਅਸੀਂ ਬੜਾ ਪਿੰਡ ਮੌਜੂਦ ਆ ਔਰ ਇੱਥੇ ਭਗਵਾਨ ਸਿੰਘ ਤੰਜਲ ਦੀ ਐਗਰੀਕਲਚਰਲ ਵਰਕਸ਼ਾਪ ਤੇ ਪਹੁੰਚੇ ਹਾਂ ਔਰ ਤਵੀਆਂ ਇੱਥੇ ਲੋਹੇ ਦੀਆਂ ਪਈਆਂ ਹੋਈਆਂ ਨੇ। ਭਗਵਾਨ ਸਿੰਘ ਜੀ ਇੱਥੇ ਲੋਹੇ ਦੀਆਂ ਤਵੀਆਂ ਤਿਆਰ ਕਰਦੇ ਨੇ ਔਰ ਹੱਥ ਕੌਣ ਵਟਾਉਂਦਾ ਹੈ? ਇਹ ਤਸਵੀਰ ਜਿਹੜੀ ਤੁਸੀਂ ਦੇਖ ਰਹੇ ਹੋ, ਇਹਨਾਂ ਦੀਆਂ ਧੀਆਂ ਨੇ, ਚਾਰ ਧੀਆਂ ਨੇ ਭਗਵਾਨ ਸਿੰਘ ਜੀ ਦੀਆਂ ਔਰ ਇੱਕ ਵਿਆਹੀ ਹੋਈ ਹੈ, ਇੱਕ ਪੰਜਾਬ ਪੁਲਿਸ ਦੇ ਵਿੱਚ ਔਰ ਦੋ ਧੀਆਂ ਜਿਹੜੀਆਂ ਨੇ ਆਪਣੇ ਪਿਤਾ ਦੇ ਨਾਲ ਇਸ ਵਰਕਸ਼ਾਪ ਦੇ ਵਿੱਚ ਹੱਥ ਵਟਾਉਂਦੀਆਂ ਨੇ। ਤਾਂ ਉਹ ਕਿਹੜਾ ਕੰਮ ਹੈ ਜਿਹੜਾ ਧੀ ਨਹੀਂ ਕਰ ਸਕਦੀ, ਇੱਕ ਔਰਤ ਜਾਂ ਇੱਕ ਕੁੜੀ ਨਹੀਂ ਕਰ ਸਕਦੀ? ਅੱਜ ਇੱਕ ਹੋਰ ਵਹਿਮ ਜਿਹੜਾ ਲੋਕਾਂ ਦਾ ਉਹ ਕੱਢਣ ਦੇ ਲਈ ਇੱਥੇ ਆਏ ਆ ਤੇ ਆਓ ਇੱਕ ਅਨੋਖੀ ਤਸਵੀਰ ਦਿਖਾਉਂਦੇ ਆ। ਤਾਂ ਮੇਰੇ ਕੈਮਰਾਮੈਨ ਵਿੱਕੀ ਜਿਨ੍ਹਾਂ ਸੰਦਾਂ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਨੇ, ਤਵੀਆਂ ਦੀ ਤਸਵੀਰ ਦਿਖਾ ਰਹੇ ਨੇ, ਭਗਵਾਨ ਸਿੰਘ ਜੀ ਨੇ ਤਿਆਰ ਕੀਤੀਆਂ ਨੇ ਔਰ ਜੱਟ ਜ਼ਿਮੀਦਾਰ ਇਸ ਨਾਮ ਤੋਂ ਜਾਣੂ ਹੋਣੇ ਨੇ, ਭਗਵਾਨ ਸਿੰਘ ਤੰਜਲ ਐਗਰੀਕਲਚਰ ਵਰਕਸ਼ਾਪ ਤੋਂ ਜਾਣੂ ਹੋਣੇ ਨੇ। ਔਰ ਇਸ ਵਰਕਸ਼ਾਪ ਦੇ ਵਿੱਚ ਜਿਹੜੀ ਮੈਨ ਪਾਵਰ ਹੈ ਉਹ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਧੀਆਂ ਜਿਹੜੀਆਂ ਨੇ ਉਹ ਕੰਮ ਕਰ ਰਹੀਆਂ ਨੇ ਜੋ ਅਕਸਰ ਮਰਦ ਜਾਂ ਕਹਿ ਲਓ ਕਿ ਮੁੰਡਿਆਂ ਤੋਂ ਕਰਵਾਏ ਜਾਂਦੇ ਨੇ। ਵੈਲਡਿੰਗ ਵੀ ਕਰ ਲੈਂਦੀਆਂ ਨੇ ਔਰ ਇਸ ਵਰਕਸ਼ਾਪ ਦੇ ਵਿੱਚ ਹਰ ਉਹ ਕੰਮ ਕਰ ਲੈਂਦੀਆਂ ਨੇ ਜੋ ਸ਼ਾਇਦ ਤੁਹਾਡੀ ਸੋਚ ਤੋਂ ਪਰੇ ਹੋਣ।
ਜਦੋਂ ਪੈਰ ਪੂਰ ਸੜਦੇ ਆ ਹਨਾ, ਇੱਕ ਇੱਕ ਮਹੀਨਾ ਤੱਕ ਨਹੀਂ ਠੀਕ ਹੁੰਦੇ ਹੈਗੇ, ਕਿਉਂਕਿ ਜਿਹੜੇ ਸ਼ੂਜ਼ ਦੇ ਵਿੱਚ ਆਪਾਂ ਡੇਲੀ ਸ਼ੂਜ਼ ਵੇਅਰ ਕਰਨੇ ਆ, ਸੌਕਸਾਂ ਦੇ ਵਿੱਚ ਹੁੰਦੇ ਆ, ਆਪਾਂ ਹੁਣ ਉਹਦੇ ਤੇ ਡੇਲੀ ਕੀ ਲਗਾ ਸਕਦੇ ਆ? ਔਰ ਸੌਕਸ ਦੇ ਵਿੱਚ ਰਹਿਣਾ, ਗਰਮੀਆਂ ਵਿੱਚ ਤਾਂ ਜ਼ਿਆਦਾ ਬੁਰਾ ਹਾਲ ਹੋ ਜਾਂਦਾ ਵਾ। ਉਦੋਂ ਹੁੰਦਾ ਸੀ ਮਹਿਸੂਸ ਵਾ ਕਿਹੜੇ ਕੰਮਾਂ ਪਈਆਂ ਵਾ, ਕੁੜੀਆਂ ਆਰਾਮ ਨਾਲ ਵਧੀਆ ਤਿਆਰ ਤੁਰ ਹੋ ਕੇ ਜਾਂਦੀਆਂ ਤੇ ਅਸੀਂ ਇੱਥੇ ਲੋਹਾ ਕੁੱਟਦੀਆਂ ਵਾ। ਕੱਲ ਵੀ ਗੁਰਦੁਆਰਾ ਸਾਹਿਬ ਗਏ, ਕੁੜੀਆਂ ਦੇਖੀਆਂ, ਉਹਨਾਂ ਦੇ ਹੱਥ ਇੰਨੇ ਸਾਫ਼, ਸਾਡੇ ਹੱਥਾਂ ਦਾ ਹਾਲ ਦੇਖ ਲਓ।
ਤਕਲੀਫ ਹੁੰਦੀ ਹੈ ਵੀ ਜੇ ਬੰਦਾ ਕੋਈ ਹੁਣ ਹਾਰਡ ਵਰਕਿੰਗ ਕਰੂਗਾ ਤਦੇ ਅੱਗੇ ਵਧੂਗਾ, ਜੇ ਕਿਸੇ ਚੀਜ਼ ਤੋਂ ਡਰੂਗਾ ਤਾਂ ਫਿਰ ਤਾਂ ਗਾਂਹ ਹੀ ਨਹੀਂ ਵਧ ਸਕਦਾ। ਤਕਰੀਬਨ ਨਾਲ ਆਪ ਹੀ ਹੈਲਪ ਪਾਉਣੇ, ਇਹ ਤਾਂ ਨਹੀਂ ਵੀ ਅਸੀਂ ਇਹਨਾਂ ਨੂੰ ਲਾ ਕੇ ਤੇ ਆਪ ਜਾ ਕੇ ਸ਼ਾਮ ਨੂੰ ਗੱਡੀ ਲੈ ਕੇ ਬਾਹਰ ਖਾਣ ਪੀਣ ਨਿਕਲਦੇ ਨੇ, ਇਦਾਂ ਨਹੀਂ। ਇਹ ਕੰਮ ਪੂਰਾ ਬਰਾਬਰ ਬਾਰਾਂ ਘੰਟੇ ਤਕਰੀਬਨ। ਅਸੀਂ ਬਾਈ ਸਾਲਾਂ ਦੇ ਵਿੱਚ ਮੇਰੇ ਖਿਆਲ ਰੋਟੀ ਕੋਠੇ ਤੇ ਨਹੀਂ ਕਦੇ ਖਾਣ ਗਏ ਹੋਵਾਂਗੇ, ਵਰਕਸ਼ਾਪ 'ਚ ਹੀ ਖਾਂਦੇ।
ਸਾਰਿਆਂ ਨੂੰ ਇਦਾਂ ਹੁੰਦਾ ਵੀ ਇਹ ਕੰਮ 'ਚ ਪਤਾ ਨਹੀਂ ਕਿੱਦਾਂ ਹੱਥ ਗੰਦੇ ਹੁੰਦੇ ਆ, ਬੰਦੇ ਦਾ ਮੂੰਹ ਗੰਦਾ ਹੁੰਦਾ, ਵੀ ਨਹੀਂ, ਵੀ ਕੁੜੀਆਂ ਨੂੰ ਸਾਫ਼ ਸੁਥਰੀਆਂ ਬਣ ਕੇ ਰਹਿਣਾ ਚਾਹੀਦਾ ਆ, ਪਰ ਨਹੀਂ, ਸਾਨੂੰ ਇੱਥੇ ਹੀ ਜੋ ਹੈਗਾ ਵਧੀਆ ਆ।
ਔਰ ਦੇਖੋ, ਇਹ ਵੀ ਧੀਆਂ ਨੇ ਪੰਜਾਬ ਦੀਆਂ, ਹੱਥ ਜ਼ਰੂਰ ਅਸੀਂ ਦੇਖਾਂਗੇ। ਇਹ ਵੀ ਧੀਆਂ ਨੇ, ਇਹ ਦਸਾਂ ਨੋਹਾਂ ਦੀ ਕਿਰਤ ਕਰਕੇ, ਕਮਾਈ ਕਰਕੇ ਔਰ ਪਿਤਾ ਦੇ ਨਾਲ ਹੱਥ ਵਟਾਉਂਦੀਆਂ ਨੇ। ਔਰ ਦੇਖੋ, ਇਹਨਾਂ ਨੂੰ ਕੋਈ ਸ਼ੌਂਕ ਨਹੀਂ ਹੈ ਅਜਿਹਾ, ਕੋਈ ਨੇਲ ਆਰਟ ਨਹੀਂ ਕਰਾਇਆ ਹੋਇਆ, ਕੋਈ ਮੈਨੀਕਿਉਰ ਹੈ ਨਾ। ਕੰਮ ਜਿਹੜਾ, ਮਿਹਨਤ ਜਿਹੜੀ ਉਹ ਕਿੰਨੀ ਜ਼ਰੂਰੀ, ਕਿੰਨੀ ਲਾਜ਼ਮੀ ਹੈ, ਔਰ ਮਿਹਨਤ ਕਰਾਂਗੇ ਤਾਂ ਹੀ ਅੱਗੇ ਵਧਾਂਗੇ। ਔਰ ਪਿਤਾ ਦਾ ਇਸ ਵੇਲੇ ਸਹਾਰਾ ਬਣੀਆਂ ਹੋਈਆਂ ਨੇ, ਬਹੁਤ ਵੱਡੀ ਗੱਲ ਹੈ। ਪਰਮਾਤਮਾ ਤੁਹਾਨੂੰ ਬਹੁਤ ਤਰੱਕੀਆਂ ਬਖਸ਼ੇ।
ਗਰਮੀਆਂ 'ਚ ਦਿਨ ਵੱਡੇ ਹੁੰਦੇ ਸੀ, ਲਾਈਟ ਲੂਈਟ ਚੱਲ ਜਾਣੀ, ਬੈਠੇ ਵਰਕਸ਼ਾਪ ਦੇ ਵਿੱਚ ਕੰਮ ਕਰੀ ਜਾਣਾ, ਸਮਾਨ ਲੈਣ ਚੱਲ ਜਾਣਾ। ਮੈਨੂੰ ਮੈਂ ਬਾਰਾਂ ਸਾਲ ਦੀ ਸੀ ਜਦੋਂ ਇਹਨਾਂ ਨੇ ਗਿਆਰਾਂ ਸਾਲ ਦੀ ਮੈਨੂੰ ਸਕੂਟਰ ਸਿਖਾਤਾ ਸੀਗਾ। ਸਕੂਟਰ ਸਿੱਖਿਆ ਆਪਣਾ, ਗੁਰਾਇਆ ਫਗਵਾੜਾ ਸਾਨੂੰ ਨੀਅਰ ਲੱਗਦਾ, ਉਹ ਜਾਓ ਸਮਾਨ ਲਿਖ ਦੇਣਾ ਪਰਚੀ ਤੇ, ਆਹ ਸਮਾਨ ਲੈ ਆਇਓ। ਤੇ ਰਸਤੇ ਵਿੱਚ ਸਾਨੂੰ ਮਤਲਬ ਉਦੋਂ ਸਾਡੇ ਏਰੀਆ ਦੇ ਵਿੱਚ ਸਕੂਟਰ ਕੋਈ ਨਹੀਂ ਸੀ ਚਲਾਉਂਦਾ। ਉਹਨਾਂ ਨੂੰ ਕੁੜੀਆਂ ਨੇ ਕੁੜੀ ਸਕੂਟਰ ਚਲਾਉਂਦੀ ਆ, ਮੋਟਰਸਾਈਕਲ ਚਲਾਉਂਦੀ ਆ, ਮੀਨਸ ਇਦਾਂ ਬਹੁਤ ਹੁੰਦਾ ਹੁੰਦਾ।
ਇਹ ਪੂਰਾ ਫਗਵਾੜਾ ਦਾ ਵਿੱਚ, ਫਗਵਾੜਾ ਗੁਰਾਇਆਂ 'ਚ ਜਿੰਨੀ ਮਾਰਕੀਟ ਦੀਆਂ ਦੁਕਾਨਾਂ ਆ, ਅਸੀਂ ਕਦੇ ਇਹਨਾਂ ਨੂੰ ਜੇਬ 'ਚ ਪੈਸੇ ਦੇ ਕੇ ਥੋੜ੍ਹੀ ਤੋਰਦੇ ਆ। ਕਿਸੇ ਦੁਕਾਨ ਤੋਂ ਕੋਈ ਚੀਜ਼ ਲੈਣ, ਅਸੀਂ ਇਹਨਾਂ ਨੂੰ ਪੇਮੈਂਟ ਤਾਂ ਬਾਅਦ 'ਚ ਹੀ ਦਿੰਨੇ ਆ। ਤਕਰੀਬਨ ਅਸੀਂ ਮਾਰਕੀਟ 'ਚ ਮੈਂ ਜਾਂਦਾ ਹੀ ਨਹੀਂ ਗਾ ਜਦ ਦੀਆਂ ਇਹ ਹੁਣ ਸਾਰੀਆਂ ਤਕੜੀਆਂ ਹੋਈਆਂ, ਇਹ ਸਾਰਾ ਸਮਾਨ ਸਾਰਾ ਪਰਚੇਜ ਲੁਧਿਆਣੇ ਤੱਕ ਤੋਂ ਜੋ ਵੀ ਪਰਚੇਜ ਕਰਨਾ ਸਮਾਨ ਇਹ ਲਿਆਉਂਦੇ ਆ ਬੱਚੇ।
ਗੁਰਾਇਆ ਏਰੀਆ ਇਹ ਜਾਂਦੀ ਆ, ਫਗਵਾੜਾ ਏਰੀਆ ਮੈਂ ਜਾਂਦੀ ਆ ਸਾਰਾ।
ਇਦਾਂ ਨਹੀਂ
ਅੱਧੇ ਦਿਨ ਦੀ ਛੁੱਟੀ ਚਾਹੀਦੀ ਆ, ਠੀਕ ਆ ਜੀ, ਅੱਧੀ ਦਿਹਾੜੀ ਲੱਗੂਗੀ ਤੁਹਾਡੀ।
ਨਹੀਂ ਉਹ
ਆਮ ਪਬਲਿਕ ਹੁੰਦੀ ਆ, ਆਪਣੇ ਆਲੇ ਦੁਆਲੇ ਦੇ ਰਹਿੰਦੇ ਹੁੰਦੇ, ਉਹ ਘਰਦਿਆਂ ਦੇ ਦਿਮਾਗ ਦੇ ਵਿੱਚ ਗੱਲ ਪਾਉਂਦੇ ਆ ਵੀ ਤੇਰੀ ਕੁੜੀ ਏਦਾਂ, ਤੇਰੀ ਕੁੜੀ ਏਦਾਂ, ਉਹ ਆਹ ਕਰਦੀ ਆ, ਉੱਥੇ ਜਾਂਦੀ। ਹੁਣ ਅਸੀਂ ਸ਼ਾਮ ਨੂੰ ਜੇ ਅੱਠ ਵਜੇ ਘਰ ਆਉਂਦੀਆਂ ਵਾ, ਸਾਨੂੰ ਸਾਡੇ ਘਰਦਿਆਂ ਨੂੰ ਪਤਾ ਵੀ ਅਸੀਂ ਕਿੱਥੇ ਗਈਆਂ, ਲੋਹਾ ਲੈਣ ਗਈਆਂ ਕਿ ਸਮਾਨ ਲੈਣ ਗਈਆਂ। ਹੁਣ ਆਂਢ ਗੁਆਂਢ ਨੂੰ ਥੋੜਾ ਪਤਾ ਆ ਵੀ ਅਸੀਂ ਸਮਾਨ ਲੈ ਕੇ ਆ ਰਹੀਆਂ ਕਿ ਘੁੰਮ ਕੇ ਆ ਰਹੀਆਂ ਵਾ। ਉਹਨਾਂ ਨੇ ਤਾਂ ਕਹਿਣਾ ਉੱਥੇ ਗਈ ਸੀ, ਉਹਨਾਂ ਦੀ ਕੁੜੀ ਅੱਠ ਵਜੇ ਆਈ ਆ, ਉੱਥੇ ਰਾਤ ਨੂੰ ਦਸ ਵਜੇ ਆਈ। ਪਰ ਇਹ ਵੀ ਦੇਖ ਲਓ, ਐਕਟਿਵਾ ਦੇ ਅੱਗੇ ਸੱਠ ਸੱਤਰ ਕਿਲੋ ਸਮਾਨ ਵੀ ਰੱਖਿਆ ਹੁੰਦਾ ਹੈ ਸਾਡੀ। ਮੀਆਂ ਕੱਢਣ ਵਾਲੇ ਨੇ ਕੁਛ, ਉਹਨਾਂ ਨੇ ਕਹਿਣਾ ਲੈ ਹੈ ਕੁੜੀਆਂ ਨੂੰ ਕੰਮ ਲਾਇਆ, ਏਦਾਂ ਕੀਤਾ ਹੈ।
ਹੁਣੇ ਵੀ ਕੱਢ ਦੇਣੇ।
ਪਰ ਤੁਸੀਂ ਦੇਖ ਲਓ ਅੱਜ ਦੇ ਟਾਈਮ ਦੇ ਵਿੱਚ ਮੁੰਡੇ ਆ ਨਸ਼ੇ ਵੱਲ ਨੂੰ ਜਾ ਰਹੇ ਆ, ਹਨਾ, ਮੀਨਸ ਉਹਨਾਂ ਕੋ ਪਿੱਛੋਂ ਸਾਰੇ ਬਾਹਰ ਨੂੰ ਜਾ ਰਹੇ ਆ, ਆਈਲਟਸ ਕਰ ਰਹੇ ਆ ਜਾਂ ਨਸ਼ਾ ਕਰ ਰਹੇ ਆ, ਕੋਈ ਟੈਕਨੀਕਲ ਕੰਮ ਤਾਂ ਨਹੀਂ ਨਾ ਸਿੱਖ ਰਿਹਾ ਹੈਗਾ। ਜੇ ਕੋਈ ਕੁੜੀ ਕਰਦੀ ਆ ਕੰਮ, ਉਹਨੂੰ ਐਪਰੀਸ਼ੀਏਟ ਕਰਨ ਦੀ ਬਜਾਏ ਲੋਕ ਲੱਤਾਂ ਖਿੱਚਦੇ ਆ ਵੀ ਹਾਂ ਤੂੰ ਕਿਉਂ ਇਸ ਲਾਈਨ ਦੇ ਵਿੱਚ ਆ, ਤੂੰ ਏਦਾਂ ਕਿਉਂ ਆ।
ਉਹਨੇ ਵੈਲਡਿੰਗ ਸੈੱਟ ਲੁਧਿਆਣੇ ਨੂੰ ਠੀਕ ਕਰਾਉਣ ਗਈ ਹੈ ਕੁੜੀ ਸਾਡੀ ਇਹ, ਤਾਂ ਉਹ ਇਹਨੇ ਵੈਲਡਿੰਗ ਸੈੱਟ ਜਾਂ ਲੈ ਕੇ ਗਈ, ਉਹਨੇ ਇਹਨੂੰ ਦੇਖਿਆ ਕਾਲੇ ਕੱਪੜਿਆਂ 'ਚ, ਉਹਨੇ ਬਕਾਇਦਾ ਇਹਨੂੰ ਉੱਥੇ ਉਹਦੇ ਅੰਦਰ ਲੇਡੀ ਕੰਮ ਕਰਦੀ, ਇਹਨੂੰ ਜੁੱਤੀ ਦਿੱਤੀ ਉਹਨੇ ਵੀ ਅਸੀਂ ਕਹਿੰਦੇ, ਉਹ ਕਹਿੰਦੇ ਇਹਨੇ ਦੱਸਿਆ ਵੀ ਮੈਂ ਕੰਮ ਕਰਦੀ ਵੈਲਡਿੰਗ।
ਕਈ ਮਰਦ ਇਦਾਂ ਦੇ ਆ, ਮੀਨਸ ਉਹ ਲੇਡੀਜ਼ ਨੂੰ ਫਰੰਟ ਤੇ ਆਉਣੇ ਹੀ ਨਹੀਂ ਦਿੰਦੇ ਹੈਗੇ। ਉਹਨਾਂ ਨੂੰ ਪਤਾ ਵੀ ਆ ਵੀ ਉਹ ਕੁੜੀ ਦੇ ਵਿੱਚ ਉਹ ਚੀਜ਼ ਹੁਨਰ ਹੈਗਾ ਆ, ਬਟ ਉਹ ਉਹਨਾਂ ਨੂੰ ਇਦਾਂ ਲੱਗਦਾ ਵੀ ਸਾਡਾ ਘਟਾ ਹੋਊਗਾ ਜੇ ਅਸੀਂ ਲੇਡੀਜ਼ ਦੇ ਪਿੱਛੇ ਲੱਗਾਂਗੇ, ਜਦ ਕਿ ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਲੇਡੀਜ਼ ਉਹਨਾਂ ਨਾਲੋਂ ਵਧੀਆ ਆ।
ਹੁਨਰ ਹੈਗਾ।
ਜਿਹਨੇ ਆਪਾਂ ਇਦਾਂ ਨਹੀਂ ਕਹਿੰਦੇ ਵੀ ਦੁਨੀਆ ਸਾਜੀ ਆ, ਲੇਡੀਜ਼ ਦੇ ਸਿਰ ਤੇ ਹੀ ਆ,
ਲੇਡੀ ਤੋਂ ਬਿਨਾਂ ਨਹੀਂ ਚੱਲਦਾ।
ਇਹ ਸਾਡੇ ਹੁਣ ਵਾਈਫ ਹੈ ਸਾਡੇ, ਸਾਡੇ ਕਦੇ ਜੇਬ 'ਚ ਬਟੂਆ ਨਹੀਂ ਅਸੀਂ ਰੱਖਣਾ, ਜਾਣਾ ਸਾਰਾ ਲੈਣ ਦੇਣ ਸਾਡੇ ਘਰ ਦੇ ਕਰਦੇ ਆ। ਇਹ ਤਾਂ ਲੇਡੀ ਤੋਂ ਬਿਨਾਂ ਤੁਸੀਂ ਕੰਮ ਜੇ ਨਹੀਂ ਜੇਬ ਤੇ ਯਕੀਨ ਕਰਦੇ ਹੋ।
ਕੁੜੀਆਂ ਨੂੰ ਪਤਾ ਕਿੱਦਾਂ ਲੈ ਕੇ ਤੁਰਦੇ ਆ ਸਾਰੇ ਲੋਕ, ਬਈ ਇਹ ਪਰਾਇਆ ਧਨ ਆ। ਫੈਮਿਲੀ ਜਦੋਂ ਪੇਕਿਆਂ ਘਰ ਹੁੰਦੀ ਆ, ਉਹਨੇ ਕਹਿਣਾ ਤੂੰ ਸ਼ੌਂਕ ਆ ਜਿਹੜੇ ਉਹ ਤੂੰ ਸਹੁਰੇ ਘਰ ਜਾ ਕੇ ਕੰਪਲੀਟ ਕਰੀ। ਸਹੁਰਿਆਂ ਨੇ ਕਹਿਣਾ ਵਾ ਤੂੰ ਪੇਕਿਆਂ ਕੁਝ ਕਰਕੇ ਨਹੀਂ ਆਈ, ਤੇਰੇ ਪੇਕਿਆਂ ਨੇ ਤੈਨੂੰ ਵੀ ਕਰਵਾਈ ਨਹੀਂ, ਜੋ ਤੇਰੇ ਸ਼ੌਂਕ ਸੀ ਤੂੰ ਆਪਣੇ ਪੇਕਿਆਂ ਘਰ ਪੂਰੇ ਕਰਕੇ ਆਈ, ਇੱਥੇ ਤਾਂ ਤੂੰ ਸਾਡੇ ਅਕੋਰਡਿੰਗ ਚੱਲਣਾ। ਮੀਨਸ ਆਹ ਚੀਜ਼ਾਂ ਥੋੜੀਆਂ ਹੀ ਆ ਹਨਾ, ਫਿਰ ਕੁੜੀਆਂ ਨੂੰ ਪਿੱਛੇ ਰੱਖਦੀਆਂ ਵਾ।
ਮਤਲਬ ਜਿੱਦਾਂ ਅਸੀਂ ਅੱਠ ਦਸ ਸਾਲ ਪਹਿਲਾਂ ਜਦ ਦੂਜੀ ਪੁਲਿਸ ਵਾਲੇ ਨੂੰ ਲਾਇਆ ਸੀ ਤਾਂ ਥੋੜਾ ਥੋੜਾ ਰੋਕ ਕੇ ਕਿਸੇ ਨੇ ਉਹਨੂੰ ਕਹਿਣਾ ਲੈ ਵੀ ਸ਼ਾਬਾਸ਼, ਸੌ ਦੋ ਸੌ ਰੁਪਈਆ ਨੂੰ ਦੇ ਕੇ ਜਾਣਾ, ਤੇ ਕਿਸੇ ਨੇ ਇਹ ਕਹਿਣਾ ਵੀ ਤੂੰ ਇਹ ਕੁੜੀਆਂ ਤੋਂ ਕੰਮ ਕਿਉਂ ਕਰਾਉਣਾ, ਇਹ ਪਰਾਇਆ ਧਨ ਨਹੀਂ ਕਰਾਉਣਾ ਚਾਹੀਦਾ। ਲੇਕਿਨ ਬਾਕੀ ਆਪੋ ਆਪਣੀ ਸੋਚ ਹੈ, ਇਸ ਤਾਂ ਕਹਿੰਦੇ ਵੀ ਜੇ ਟੈਕਨੀਕਲ ਲਾਈਨ ਬੱਚੇ ਜਾਣਗੇ ਤੇ ਕਿਸੇ ਦੇ ਅੱਜੇ ਨਹੀਂ ਹੋਣਗੇ ਜੀ, ਕੁੜੀਆਂ ਨਹੀਂ ਹੋਣਗੀਆਂ। ਸਾਡੇ ਛੋਟਾ ਛੋਟਾ ਅਸੀਂ ਮੇਨਟੇਨੈਂਸ ਦਾ ਕੰਮ ਕਰਦੇ, ਕੋਈ ਨਟ ਖੋਲ੍ਹਣ ਲਾ ਦੇਣਾ, ਕਦੇ ਕੋਈ ਕਹਿਣਾ ਉਹ ਸਮਾਨ ਫੜਾ ਦੇ, ਨਾਲ ਚੱਕ ਕੇ ਅੰਦਰ ਕੋਈ ਲੋਹਾ ਲੱਕੜ ਲੈ ਜਾ। ਫਿਰ ਬਾਅਦ ਦੇ ਵਿੱਚ ਨਾਲ ਵੀ ਚਲੋ ਜੇ ਲੱਗਣੇ ਆ ਤਾਂ ਪ੍ਰੋਪਰ ਕੰਮ ਸਿੱਖੋ ਤੁਸੀਂ। ਜੋ ਵੀ ਇਹ ਪ੍ਰੋਡਕਟ ਅਸੀਂ ਬਣਾਉਣੇ ਆ, ਵੈਲਡਿੰਗ ਦਾ ਤਕਰੀਬਨ ਸਾਡੀਆਂ ਬੇਟੀਆਂ ਕਰਦੀਆਂ ਸਾਰੀਆਂ।
ਵੈਲਡਿੰਗ ਸਿਖਾਉਣ ਵਾਲਾ ਇਹ ਇਹ ਆ ਆ ਸਾਹਿਲ, ਮੀਨਸ ਇਹਨੇ ਮੈਨੂੰ ਘੱਟੋ ਘੱਟ ਨਹੀਂ ਛੇ ਮਹੀਨਿਆਂ ਦੇ ਵਿੱਚ ਪੂਰਾ ਟ੍ਰੇਨਡ ਕਰ ਦਿੱਤਾ ਸੀਗਾ। ਦੋ ਕੁ ਮਹੀਨੇ ਤਾਂ ਮੈਨੂੰ ਸਿਰਫ ਵਰਕਸ਼ਾਪ ਦੇ ਵਿੱਚ ਗੇੜੇ ਗੂੜੇ ਕੱਢਣ ਨੂੰ ਰੱਖਿਆ ਸੀ, ਬਸ ਤੂੰ ਦੇਖਣਾ ਵਾ ਇੱਥੇ ਕੀ ਹੁੰਦਾ ਵਾ। ਬਾਅਦ ਦੇ ਵਿੱਚ ਇਹਨੇ ਮੈਨੂੰ ਲਾਇਆ, ਮਤਲਬ ਹੱਥ ਤੇ ਰੋਡ ਮਾਰਨੀ ਜਾਂ ਕੋਈ ਚੀਜ਼ ਚੱਕ ਕੇ ਮਾਰ ਦੇਣੀ ਵੀ ਇਦਾਂ ਨਹੀਂ ਕਰਨੀ, ਇਦਾਂ ਨਹੀਂ ਕਰਨੀ। ਮੀਨਸ ਇਹਦਾ ਕਾਫੀ ਹੱਥ ਆ ਮੈਨੂੰ ਵੈਲਡਿੰਗ ਸਹੀ ਤਰੀਕੇ ਨਾਲ ਕਰਨੀ, ਕਿੱਦਾਂ ਕਰਨੀ।
ਇੱਦਾਂ ਵੀ ਪੈਸੇ ਤਾਂ ਚਲੋ ਇਹਨਾਂ ਨੇ ਆਪਣੇ ਫਿਰ ਖਰਚੇ ਇਹਨਾਂ ਦੇ ਖੁੱਲ੍ਹੇ ਹੋ ਜਾਂਦੇ ਆ, ਅਸੀਂ ਕੋਈ ਇਹਨਾਂ ਨੂੰ ਸਪੈਸ਼ਲ ਫਿਰ ਕੋਈ ਪੈਸਾ ਨਹੀਂ ਦਿੰਦੇ। ਜੋ ਵੀ ਕਿਸੇ ਨੇ ਚੀਜ਼ ਲੈਣੀ ਆ ਫਿਰ ਉਹਨਾਂ ਪੈਸਿਆਂ ਨਾਲ ਇਹ ਖਰੀਦਦਾਰੀ ਕਰਦੇ, ਨਹੀਂ ਤਾਂ ਚਲੋ ਉਹਨਾਂ ਮੈਨੂੰ ਵੀ ਸੌਖਾ, ਮੈਂ ਵੀ ਕਿਸੇ ਹੋਰ ਨੂੰ ਵੀ ਦੇਣਾ ਹੀ ਆ, ਇਹਨਾਂ ਨੂੰ ਸਗੋਂ ਦਸ ਰੁਪਏ ਵੱਧ ਦੇਈਦੇ ਆ।